ਪੀੜਤਾਂ ਦੇ ਵਾਸਤੇ ਇੰਨਾ ਕੁਛ ਤੇ ਨਹੀਂ ਕਰ ਸਕਦੇ, ਜਿਹੜੀਆਂ ਜਿੰਨਾ ਉਹਨਾਂ ਦਾ ਨੁਕਸਾਨ ਹੋਇਆ ਓਨਾ ਕੁਝ ਨਹੀਂ ਕਰ ਸਕਦੇ, ਪਰ ਉਹਨਾਂ ਦੀ ਪੂਰਤੀ ਵਾਸਤੇ ਇੱਕ ਤੁੱਛ ਜਿਹੀ ਜਿਹੜੀ ਅਸੀਂ ਭੇਟਾ ਆਪਣੇ ਵੱਲੋਂ ਇਹਨਾਂ ਨੂੰ ਦੇ ਸਕਦੇ। ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ AkaliDal warisPunjab ਵੱਲੋਂ ਪਿੰਡ ਕੋਟਲੀ ਕੋਕਾ ਵਿਖੇ ਅਸੀਂ ਪਹੁੰਚੇ ਹਾਂ, ਜਿਹੜੇ ਸਾਡੇ ਹੜ੍ਹ ਪੀੜਤ ਨੇ ਉਹਨਾਂ ਦੀ ਮਦਦ ਵਾਸਤੇ। ਅਸੀਂ ਹੜ੍ਹ ਪੀੜਤਾਂ ਦੇ ਵਾਸਤੇ ਇੰਨਾ ਕੁਛ ਤੇ ਨਹੀਂ ਕਰ ਸਕਦੇ, ਜਿਹੜੀਆਂ ਜਿੰਨਾ ਉਹਨਾਂ ਦਾ ਨੁਕਸਾਨ ਹੋਇਆ ਓਨਾ ਕੁਝ ਨਹੀਂ ਕਰ ਸਕਦੇ, ਪਰ ਉਹਨਾਂ ਦੀ ਪੂਰਤੀ ਵਾਸਤੇ ਇੱਕ ਤੁੱਛ ਜਿਹੀ ਜਿਹੜੀ ਅਸੀਂ ਭੇਟਾ ਆਪਣੇ ਵੱਲੋਂ ਇਹਨਾਂ ਨੂੰ ਦੇ ਸਕਦੇ ਹਾਂ। ਤੇ ਅਗਾਂਹ ਅੱਗੋਂ ਇਸ ਗੱਲ ਦਾ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਅਸੀਂ ਲਗਾਤਾਰ ਇਹਨਾਂ ਦੇ ਨਾਲ ਡਾਕਟਰ ਸਰਜੀਤ ਸਿੰਘ ਜੀ ਜਿਹੜੇ ਸਾਡੇ ਇਸ ਪਿੰਡ ਦੇ ਵਿੱਚ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਆਪਣੇ ਵੱਲੋਂ ਜੋ ਵੀ ਸਾਡੇ ਕੋਲ ਤਿਲ ਫੁੱਲ ਭੇਟਾ ਆਉਂਦੀ ਜਾਏਗੀ, ਉਹ ਅਸੀਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਤਤਪਰ ਰਹਾਂਗੇ ਕਿ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਇਹ ਮਹਿਸੂਸ ਨਾ ਹੋਵੇ ਕਿ ਸਾਡੇ ਨਗਰ ਦੇ ਵਿੱਚ ਸਾਡੀ ਕਿਸੇ ਨੇ ਕੋਈ ਪੁੱਛ ਪੜਤਾਲ ਨਹੀਂ ਕੀਤੀ ਤੇ ਸਾਰ ਨਹੀਂ ਲਈ। ਤੇ ਅਸੀਂ ਇਹਨਾਂ ਦੀ ਸਾਰ ਜਿਹੜੀ ਆ ਲਗਾਤਾਰ ਹੜ੍ਹ ਪੀੜਤਾਂ ਦੀ ਜਿਹੜੀ ਆ ਉਹ ਲੈਂਦੇ ਰਵਾਂਗੇ। ਸਾਡੇ ਕੋਲ ਸੁੱਕਾ ਰਾਸ਼ਨ ਦੀਆਂ ਕਿੱਟਾਂ ਬਣੀਆਂ ਸੀਗੀਆਂ, ਉਹ ਅਸੀਂ ਇਸ ਪਿੰਡ ਦੇ ਵਿੱਚ ਸੁੱਕੇ ਰਾਸ਼ਨ ਦੀਆਂ ਕਿੱਟਾਂ ਦੇਣ ਵਾਸਤੇ ਆਏ ਹਾਂ। ਤੇ ਨਾਲ ਦੀ ਨਾਲ ਹੀ ਆਪਾਂ ਇਹ ਵੀ ਗੱਲ ਕਹੂੰਗਾ ਕਿ ਜਿਹੜੇ ਹੋਰ ਵੀ ਨੇ ਜਿਹੜੇ ਰਹਿ ਜਾਣਗੇ ਉਹਨਾਂ ਤੱਕ ਵੀ ਜਿਹੜੀ ਆ ਭਾਜੀ ਸਰਜੀਤ ਸਿੰਘ ਜਿਹੜੇ ਸਾਡੇ ਇਸ ਨਗਰ ਤੋਂ ਕਮੇਟੀ ਦੇ ਮੈਂਬਰ ਨੇ, ਡਾਕਟਰ ਸਰਜੀਤ ਸਿੰਘ ਜੀ, ਉਹਨਾਂ ਦੇ ਥਰੂ ਅਸੀਂ ਉਹਨਾਂ ਤੱਕ ਵੀ ਪਹੁੰਚਾਉਣ ਦੀ ਜਿਹੜੀ ਆ ਅਗਾਂਹ ਅੱਗੇ ਜ਼ਰੂਰਤ ਜਿਹੜੀ ਹੋਊਗੀ ਉਹ ਆਪਾਂ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਸਰਜੀਤ ਸਿੰਘ, ਪਿੰਡ ਕੋਟਲੀ ਕੋਕਾ। ਸਾਡੇ ਨਗਰ ਵਿਖੇ ਭਾਈ ਸਾਹਿਬ ਭਾਈ ਸਰਦਾਰ ਸੁਰਿੰਦਰਪਾਲ ਸਿੰਘ ਜੀ ਤਾਲਬਪੁਰਾ, ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, AkaliDal warisPunjab ਦੀ ਜਥੇਬੰਦੀ, ਉਹਨਾਂ ਵੱਲੋਂ ਹੜ੍ਹ ਪੀੜਤਾਂ ਵਾਸਤੇ ਸੁੱਕੀਆਂ ਰਸਤਾਂ, ਦਾਲ, ਚੌਲ, ਘਿਓ, ਤੇਲ, ਜੋ ਘਰ ਦਾ ਘਰੇਲੂ ਜ਼ਰੂਰੀ ਸਮਾਨ, ਤਰਪਾਲਾਂ, ਦਵਾਈਆਂ ਲਗਾਤਾਰ ਪਿਛਲੇ 20 ਦਿਨ ਤੋਂ ਪਿੰਡਾਂ ਦੇ ਵਿੱਚ ਜਾ ਕੇ ਵਰਕ ਕਰ ਰਹੇ ਨੇ, ਲਗਾਤਾਰ ਕੈਂਪ ਲਾ ਰਹੇ, ਦਵਾਈਆਂ, ਰਾਸ਼ਨ ਵੰਡ ਰਹੇ ਆ। ਸੋ ਸਾਡੇ ਨਗਰ ਦੇ ਵਿੱਚ ਵੀ ਜਿਹੜੇ ਜ਼ਿਆਦਾ ਗਰੀਬ ਘਰ ਸੀਗੇ, ਉਹਨਾਂ ਨੂੰ ਰਾਸ਼ਨ ਹੜ੍ਹ ਪੀੜਤਾਂ ਵਾਸਤੇ, ਗਰੀਬਾਂ ਪਰਿਵਾਰਾਂ ਦੀ ਮਦਦ ਵਾਸਤੇ ਆਏ ਆ। ਸੋ ਅਸੀਂ ਪਿੰਡ ਨਗਰ ਸਾਰਾ ਇਹਨਾਂ ਦਾ ਧੰਨਵਾਦ ਤਹਿ ਦਿਲੋਂ ਕਰਦੇ ਹਾਂ। ਬਹੁਤ ਬਹੁਤ ਕੋਟਾਨ ਕੋਟ ਸ਼ੁਕਰਾਨਾ waris Punjab ਦੀ ਜਥੇਬੰਦੀ ਦੇ ਭਾਈ ਸਾਹਿਬ ਭਾਈ ਤਾਲਬਪੁਰਾ ਸਾਹਿਬ ਜੀ ਦਾ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹਾਂ, ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਕੈਂਪ ਜੋ ਕਿ Ajnala ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਵੱਲੋਂ ਵੱਖ-ਵੱਖ ਥਾਵਾਂ ਤੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਕੈਂਪ ਚੱਲ ਰਹੇ ਆ, ਜੋ ਕਿ ਹੜ੍ਹ ਪੀੜਤਾਂ ਦੇ ਵਾਸਤੇ ਜਿਹੜੀ ਮਦਦ ਲਈ ਜਿਹੜੀ ਆ ਉਹ ਜਿਹੜੇ ਅੱਗੇ ਆਏ ਨੇ AkaliDal warisPunjab ਦੇ। ਇੱਦਾਂ ਹੀ AkaliDal warisPunjab ਦੇ ਵੱਲੋਂ ਜਿਹੜਾ Ajnala ਦੇ ਵਿੱਚ ਇੱਕ ਮੈਡੀਕਲ ਕੈਂਪ ਜੋ ਹੜ੍ਹ ਦੇ ਦੌਰਾਨ ਉਹ ਲਗਾਤਾਰ ਹੀ ਚੱਲ ਰਿਹਾ ਵਾ, ਲਗਾਤਾਰ ਹੀ ਚੱਲਦਾ ਰਹੂ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਲਗਾਤਾਰ ਹੀ ਚੱਲਦਾ ਰਹੇਗਾ। ਕਿ ਭਾਈ ਸੁਰਿੰਦਰਪਾਲ ਸਿੰਘ ਜੀ ਤਾਲਬਪੁਰਾ, ਜੋ ਕਿ ਇੱਥੋਂ ਦੇ ਹਲਕਾ ਇੰਚਾਰਜ ਨੇ Ajnala ਦੇ ਅਕਾਲੀ ਦਲ waris Punjab ਦੇ ਵੱਲੋਂ, ਉਹਨਾਂ ਦੀ ਰਹਿਨੁਮਾਈ ਹੇਠ ਹੀ ਇਹ ਜਿਹੜਾ ਕੈਂਪ ਜਿਹੜਾ ਲਗਾਤਾਰ ਚੱਲ ਰਿਹਾ ਵਾ। ਮੈਂ ਪਲੱਸ ਮੈਡੀਸਨ ਕੈਂਪ ਵੀ ਜਿਹੜਾ ਚੱਲ ਰਿਹਾ, ਪਲੱਸ ਨਾਲ ਜੋ ਵੀ ਲੋੜਵੰਦ ਵਸਤਾਂ ਜੋ ਘਰ ਦੇ ਵਿੱਚ ਵਰਤੀਆਂ ਜਾਂਦੀਆਂ, ਜੋ ਡੰਗਰਾਂ ਦਾ ਚਾਰਾ, ਉਹ ਡੰਗਰਾਂ ਦੇ ਚੋਕਰ, ਤੂੜੀ, ਜੋ ਵੀ ਆ ਘਰੇਲੂ ਸਮਾਨ ਦੇ ਵਿੱਚ ਜੋ ਲੋੜੀਂਦੀਆਂ ਚੀਜ਼ਾਂ ਜਿਹੜੀਆਂ ਵਰਤੀਆਂ ਜਾ ਰਹੀਆਂ, ਲਗਾਤਾਰ ਹੀ ਜਿਹੜੀ ਸੇਵਾ ਨਿਭਾਈ ਜਾ ਰਹੀ ਆ। ਦਿਨ ਰਾਤ ਇੱਕ ਕਰਕੇ ਸੁਰਿੰਦਰਪਾਲ ਸਿੰਘ ਤਾਲਬਪੁਰਾ ਜੀ ਜਿਹੜੇ ਆਪਣੇ ਹਲਕੇ ਦੇ ਵਿੱਚ ਜੁਟੇ ਹੋਏ ਆ ਔਰ ਲੋੜਵੰਦ ਜਿਹੜੇ ਲੋਕਾਂ ਨੂੰ ਜਿਹੜਾ ਵਾ ਰਾਸ਼ਨ ਮੁਹੱਈਆ ਕਰਾ ਰਹੇ ਆ, ਦਵਾਈ ਮੁਹੱਈਆ ਕਰਾ ਰਹੇ ਆ, ਕਿਉਂਕਿ ਇਹ ਸੇਵਾ ਜਿਹੜੀ ਮਨੁੱਖਤਾ ਦੀ ਸੇਵਾ ਵਾ, ਇਸ ਸੇਵਾ ਲਈ ਜਿਹੜਾ ਸਭ ਨੂੰ ਜਿਹੜਾ ਅੱਗੇ ਚੱਲ ਕੇ ਜਿਹੜਾ ਆਉਣਾ ਚਾਹੀਦਾ ਵਾ, ਕਿਉਂਕਿ ਬੜੇ ਸਾਰੀਆਂ NGO ਲੱਗੀਆਂ ਹੋਈਆਂ ਵਾ ਔਰ ਉੱਥੇ ਹੀ AkaliDal waris Punjab ਦੇ ਵੱਲੋਂ ਜਿਹੜਾ ਸਰਕਾਰ ਦੇ ਪੈਰਲਲ ਚੱਲ ਕੇ ਜਿਹੜਾ ਬਰਾਬਰ ਚੱਲ ਕੇ ਜਿਹੜਾ ਵਾ ਉਹ ਤੋਂ ਵੱਧ ਜਿਹੜੀ ਮਦਦ ਕੀਤੀ ਜਾ ਰਹੀ ਹੈ ਲੋੜਵੰਦ ਵੀਰਾਂ ਦੀ। ਮੈਂ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਬਾਕੀ ਇੱਦਾਂ ਦੇ ਕਦਮ ਜਿਹੜੇ ਆ ਸਦਾ ਹੀ ਆਪਣੇ ਹਲਕੇ ਵਾਸਤੇ ਪੁੱਟਦੇ ਰਹਿਣਗੇ। ਸਾਨੂੰ ਸਾਰਿਆਂ ਨੂੰ ਜਿਹੜਾ ਜੁਟ ਕੇ ਭਾਈ ਸੁਰਿੰਦਰਪਾਲ ਸਿੰਘ ਤਾਲਬਪੁਰਾ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸਾਥ ਦੇਣਾ ਚਾਹੀਦਾ ਔਰ ਸਾਡੀ ਟੀਮ ਜਿਹੜੀ ਲਗਾਤਾਰ ਭਾਈ ਸੁਰਿੰਦਰਪਾਲ ਸਿੰਘ ਦਾ ਸਾਥ ਦੇ ਰਹੀ ਹੈ ਔਰ ਹਲਕੇ ਦੀ ਸੇਵਾ ਕਰ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।